ਅਸਲਾਮੁ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸੰਤ ਸਿੰਘ ਮਸਕੀਨ ਜੀ ਦੀ ਇੱਕ ਜੈਨ ਸਾਧੂ ਦੇ ਨਾਲ ਜਦੋਂ ਬਹਿਸ ਹੋਈ ਔਰ ਉਸ ਸਾਧੂ ਨੇ ਬਹਿਸ ਮਜ਼ਹਬ ਦੇ ਉੱਤੇ ਸ਼ੁਰੂ ਕੀਤੀ ਤੇ ਸੰਤ ਸਿੰਘ ਮਸਕੀਨ ਜੀ ਨੇ ਆਪਣੇ ਵਿਚਾਰਾਂ ਦੇ ਜ਼ਰੀਏ ਕਿਸ ਤਰ੍ਹਾਂ ਉਸ ਨੂੰ ਕਾਇਲ ਕੀਤਾ, ਇਹ ਅਸੀਂ ਅੱਜ ਦੀ ਕਥਾ ਵਿੱਚ ਜਾਣਾਂਗੇ। ਬਹੁਤ ਹੀ ਵਧੀਆ ਕਥਾ ਹੈਗੀ ਹੈ, ਬਹੁਤ ਪਿਆਰੀ ਕਥਾ ਹੈਗੀ ਹੈ, ਲਾਜ਼ਮੀ ਸੁਣਿਓ, ਛੋਟੀ ਜਿਹੀ ਕਥਾ ਹੈਗੀ ਹੈ। ਸੋ ਚੱਲ ਕੇ ਕਥਾ ਸੁਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ। ਸੰਤ ਸਿੰਘ ਮਸਕੀਨ ਜੀ, ਜਿਨ੍ਹਾਂ ਨੂੰ ਗਿਆਨ ਦਾ ਸਾਗਰ ਕਿਹਾ ਜਾਂਦਾ, ਇਲਮ ਦਾ ਸਮੁੰਦਰ ਕਿਹਾ ਜਾਂਦਾ ਹੈਗਾ ਵੈ, ਉਹ ਇਹਨਾਂ ਦੇ ਇਲਮ ਦੀ ਵਜ੍ਹਾ ਤੋਂ ਕਿਹਾ ਜਾਂਦਾ ਹੈਗਾ ਵੈ। ਔਰ ਮੈਂ ਜਦੋਂ ਉਹਨਾਂ ਦੀ ਕਥਾ ਸੁਣਨੀ ਹੈ ਨਾ, ਮੈਨੂੰ ਹਰ ਵਾਰੀ ਇਸ ਚੀਜ਼ ਦਾ ਅਹਿਸਾਸ ਹੁੰਦਾ ਹੈ ਕਿ ਅਗਰ ਇਹ ਗੱਲ ਇਹਨਾਂ ਨੂੰ ਕਹੀ ਜਾਂਦੀ ਹੈ ਤੇ ਬਿਲਕੁਲ ਸਹੀ ਕਹੀ ਜਾਂਦੀ ਹੈਗੀ ਹੈ, ਕਿਉਂਕਿ ਇਹ ਜਿਸ ਖੂਬਸੂਰਤੀ ਦੇ ਨਾਲ ਵਜ਼ਾਹਤ ਕਰਦੇ ਆ, ਫਿਰ ਅਗਲੇ ਜਿਹੜਾ ਬੰਦਾ ਜਿਹੜਾ ਕਿ ਆਪਣੀ ਗੱਲ 'ਤੇ ਡਟਿਆ ਹੁੰਦਾ ਵੈ, ਉਹ ਆਪਣੀ ਉਹ ਵੀ ਵਿਚਾਰ ਕਰਦਾ ਹੈਗਾ ਵੈ। ਤੇ ਸੰਤ ਸਿੰਘ ਮਸਕੀਨ ਜੀ ਜਿਹੜੇ ਵਿਚਾਰ ਕਰਦੇ, ਉਹ ਏਡੇ ਵਧੀਆ ਵਿਚਾਰ ਕਰਦੇ ਆ ਕਿ ਅਗਲਾ ਬੰਦਾ ਜਿਹੜਾ ਕਾਇਲ ਹੋ ਜਾਂਦਾ ਔਰ ਸੁਣਨੇ ਵਾਲਾ ਵੀ ਆਪਣੇ ਅੰਦਰ ਤਬਦੀਲੀ ਲਿਆਉਂਦਾ ਹੈਗਾ ਵੈ, ਜਾਂ ਅਗਰ ਉਹਦੇ ਵਿੱਚ ਵੀ ਉਹ ਚੀਜ਼ ਹੁੰਦੀ ਹੈ ਤਾਂ ਉਹ ਵੀ ਖਤਮ ਹੋ ਜਾਂਦੀ ਹੈਗੀ ਹੈ। ਜਿਸ ਤਰ੍ਹਾਂ ਉਹਨਾਂ ਨੇ ਜੈਨ ਸਾਧੂ ਜਿਹਨੇ ਕਿ ਬਹਿਸ ਸ਼ੁਰੂ ਕਰ ਲਈ ਸੀਗੀ ਹਜ਼ ਸੰਤ ਸਿੰਘ ਮਸਕੀਨ ਜੀ ਦੇ ਨਾਲ, ਤੇ ਸੰਤ ਸਿੰਘ ਮਸਕੀਨ ਜੀ ਨੇ ਫਿਰ ਉਹਨੂੰ ਕਿਸ ਤਰ੍ਹਾਂ ਮਿਸਾਲਾਂ ਦੇ ਦੇ ਕੇ ਉਸ ਨੂੰ ਸਮਝਾਇਆ, ਉਹਦਾ ਜਿਹੜਾ ਇੱਕ ਕਨਸੈਪਟ ਸੀਗਾ ਮਜ਼ਹਬ ਦੇ ਬਾਰੇ, ਧਰਮ ਦੇ ਬਾਰੇ, ਮਸਕੀਨ ਜੀ ਨੇ ਉਸਨੂੰ ਬੜੇ ਹੀ ਵਧੀਆ ਅੰਦਾਜ਼ ਦੇ ਨਾਲ ਉਹਨੂੰ ਸਮਝਾਇਆ ਕਿ ਅਗਰ ਆਹ ਜਿਹੜਾ ਪੂਰਾ ਸਰੀਰ ਹੈ, ਇਹਦੇ ਵਿੱਚੋਂ ਇੱਕ ਉਂਗਲ ਨਾ ਰਵੇ, ਇਹ ਅੰਗ ਹੈ ਨਾ ਇਸ ਪੂਰੇ ਸਰੀਰ ਦਾ, ਇੱਕ ਉਂਗਲ ਨਾ ਰਹੇ, ਸਰੀਰ ਨਹੀਂ ਖਤਮ ਹੋਇਆ, ਅੰਗ ਜ਼ਰੂਰ ਇੱਕ ਘੱਟ ਹੋ ਗਿਆ ਹੈ। ਅਗਰ ਸਾਡੇ ਸਰੀਰ ਦੇ ਉੱਤੇ ਬਾਲ ਹੈ, ਇਹਨਾਂ ਬਾਲਾਂ 'ਚੋਂ ਕੋਈ ਬਾਲ ਜਿਹੜੇ ਆ ਉਹ ਡਿੱਗ ਪੈਂਦੇ ਹੈਗੇ ਆ, ਤੇ ਇਹਦਾ ਮਤਲਬ ਇਹ ਨਹੀਂ ਕਿ ਸਰੀਰ ਸਾਰਾ ਹੀ ਖਤਮ ਹੋ ਗਿਆ, ਸਰੀਰ ਆਪਣੀ ਜਗ੍ਹਾ ਕਾਇਮ ਹੈ। ਹਾਂ, ਜਿਹੜਾ ਅੰਗ ਸੀਗਾ ਉੱਤੇ ਵਾਲਾਂ ਵਾਲੇ ਅੰਗ, ਉਹ ਖਤਮ ਹੋ ਗਏ ਆ, ਕਿ ਅੰਗ ਹਿੱਸੇ ਜਿਹੜੇ ਆ ਉਹ ਘੱਟ ਹੋ ਸਕਦੇ ਹੈਗੇ ਆ, ਲੇਕਿਨ ਉਸ ਪੂਰੇ ਜਿਹੜਾ ਸਰੀਰ ਹੈ ਉਹਨੂੰ ਨਹੀਂ ਖਤਮ ਕੀਤਾ ਜਾ ਸਕਦਾ ਹੈਗਾ। ਇਸ ਤਰ੍ਹਾਂ ਹੀ ਉਹਨਾਂ ਨੇ ਇਹ ਮਿਸਾਲਾਂ ਉਹਨਾਂ ਨੇ ਧਰਮ ਨੂੰ ਸਮਝਾਉਣ ਵਾਸਤੇ ਦਿੱਤੀਆਂ ਸੀ ਉਸ ਸਾਧੂ ਨੂੰ, ਜਿਹੜੇ ਲੋਕਾਂ ਨੂੰ ਸਮਝਾਉਣਾ, ਜਿਹੜੇ ਮਾਸ਼ਰੇ ਦੇ ਵਿੱਚ ਐਸੇ ਲੋਕ, ਕੁਛ ਜ਼ਾਲਮ ਲੋਕ ਹੁੰਦੇ ਆ ਜਿਹੜੇ ਕਿ ਪਿਆਰ ਦੀ ਜ਼ੁਬਾਨ ਨਹੀਂ ਸਮਝਦੇ ਹੈਗੇ, ਉਹਨਾਂ ਨੂੰ ਉਹਨਾਂ ਦੀ ਜ਼ੁਬਾਨ 'ਚ ਅਗਰ ਗੱਲ ਕੀਤੀ ਜਾਵੇ ਤਾਂ ਫਿਰ ਉਹਨਾਂ ਨੂੰ ਸਮਝ ਆਉਂਦੀ ਹੈਗੀ ਹੈ, ਵਰਨਾ ਉਹ ਪਿਆਰ ਦੇ ਨਾਲ ਤੁਸੀਂ ਜਿੰਨਾ ਮਰਜ਼ੀ ਉਹਨਾਂ ਨੂੰ ਸਮਝਾ ਲਓ, ਉਹ ਨਹੀਂ ਸਮਝਦੇ ਹੈ। ਜਿਸ ਤਰ੍ਹਾਂ ਕਿ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀਗਾ ਕਿ ਮੈਂ ਤਲਵਾਰ ਇਸ ਵਾਸਤੇ ਚੁੱਕੀ ਹੈ ਕਿ ਜਿਹੜੇ ਇਸ ਤਲਵਾਰ ਦੀ ਜ਼ੁਬਾਨ ਸਮਝਦੇ ਆ ਉਹਨਾਂ ਨੂੰ ਇਸੇ ਤਲਵਾਰ ਨਾਲ ਸਮਝਾਇਆ ਜਾਵੇਗਾ, ਅਗਰ ਉਹਨਾਂ ਨਾਲ ਮੈਂ ਪਿਆਰ ਦੀ ਜ਼ੁਬਾਨ ਵਰਤਾਂਗਾ ਤਾਂ ਉਹ ਮੇਰੀ ਗੱਲ ਕਦੇ ਵੀ ਨਹੀਂ ਮੰਨਣਗੇ, ਬਲਕਿ ਹੋਰ ਸਿਰ ਦੇ ਉੱਤੇ ਚੜ੍ਹਨਗੇ। ਔਰ ਬਿਲਕੁਲ ਹਕੀਕਤ ਹੈਗੀ ਹੈ, ਜਿਹੜੇ ਬਦਮਾਸ਼ ਲੋਕ ਹੁੰਦੇ ਆ ਨਾ, ਜਿਹੜੇ ਦੂਸਰਿਆਂ ਨੂੰ ਤੰਗ ਕਰਦੇ ਆ, ਅਜ਼ੀਅਤ ਦਿੰਦੇ ਆ, ਉਹਨਾਂ ਦੇ ਦਿਲ ਦੇ ਵਿੱਚ ਖੌਫ ਖੁਦਾ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ। ਉਹਨਾਂ ਦਾ ਮਕਸਦ ਸਿਰਫ ਦੂਸਰਿਆਂ ਨੂੰ ਪਰੇਸ਼ਾਨ ਕਰਨਾ ਹੁੰਦਾ ਹੈ। ਤੁਸੀਂ ਜਿੰਨਾ ਮਰਜ਼ੀ ਉਹਨਾਂ ਨੂੰ ਮਿੰਨਤ ਜਿਸ ਜਿਸ ਤਰ੍ਹਾਂ ਮਰਜ਼ੀ ਉਹਨਾਂ ਨੂੰ ਸਮਝਾਵੋ, ਉਹਨਾਂ ਦੀ ਸਮਝ 'ਚ ਨਹੀਂ ਆਉਂਦੀ ਹੈ। ਲੇਕਿਨ ਅਗਰ ਉਹਨਾਂ ਦੇ ਨਾਲ ਉਹਨਾਂ ਦੀ ਜ਼ੁਬਾਨ 'ਚ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਕਿ ਉਹ ਦੂਸਰਿਆਂ ਨੂੰ ਡਰਾ ਧਮਕਾ ਕੇ ਗੱਲ ਕਰਦੇ, ਉਹਨਾਂ ਨਾਲ ਕੀਤੀ ਜਾਵੇ ਤਾਂ ਉਹਨਾਂ ਨੂੰ ਗੱਲ ਜਿਹੜੀ ਹੈ ਉਹ ਸਮਝ ਆ ਜਾਂਦੀ ਹੈਗੀ ਹੈ। ਵੀਰੋ, ਕਥਾ ਬਾਰੇ ਤੁਹਾਡਾ ਕੀ ਖਿਆਲ ਸੀਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।